ਬੀਤੇ ਕੱਲ ਫਰੀਦਕੋਟ ਦੇ ਪਿੰਡ 탑ਸ਼ੇਰ ਸਿੰਘ ਵਾਲਾ ਦੇ ਵਿੱਚ ਇੱਕ 60 ਸਾਲ ਦੇ ਵਿਅਕਤੀ ਦੀ ਸਿਰ ਦੇ ਵਿੱਚ ਕਿਸੇ ਚੀਜ਼ ਦੇ ਨਾਲ ਵਾਰ ਕਰਕੇ ਹੱਤਿਆ ਕਰ ਦਿੱਤੀ ਗਈ ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮਹਿਜ਼ 12 ਘੰਟਿਆਂ ਤੋਂ ਵੀ ਪਹਿਲਾਂ ਇਸ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਇਸ ਸਬੰਧੀ ਐਸਐਸਪੀ ਪ੍ਰਗਿਆ ਜੈਨ ਨੇ ਦੱਸਿਆ ਕਿ ਜਦ ਉਹਨਾਂ ਨੂੰ ਕਤਲ ਦੀ ਸੂਚਨਾ ਮਿਲੀ ਤਾਂ ਉਹਨਾਂ ਬਰੀਕੀ ਦੇ ਨਾਲ ਇਸ ਦੀ ਜਾਂਚ ਕੀਤੀ ਹੈ ਹਰ ਐਂਗਲ ਤੋਂ ਇਸ ਸਬੰਧੀ ਜਾਂਚ ਕੀਤੀ ਗਈ ਹੈ ਤੇ ਸਾਹਮਣੇ ਆਇਆ ਕਿ ਮ੍ਰਿਤਕ ਦੀ ਪਤਨੀ ਦੇ ਉਹੀ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਤੇ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮ੍ਰਿਤਕ ਆਪਣੀ ਹੀ ਨਵਾਲਗ ਧੀ ਦੇ ਨਾਲ ਗਲਤ ਹਰਕਤਾਂ ਕਰਦਾ ਸੀ ਕੱਲ ਵੀ ਉਸ ਵੱਲੋਂ ਆਪਣੀ ਧੀ ਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਦਾ ਪਤਾ ਉਸ ਦੀ ਪਤਨੀ ਨੂੰ ਲੱਗਿਆ ਤੇ ਆਪਣੀ ਬੇਟੀ ਨੂੰ ਹਯਵਾਨ ਪਤੀ ਤੋਂ ਛੁਡਵਾਉਣ ਦੇ ਚਲਦਿਆਂ ਦੋਵਾਂ ਦੇ ਵਿੱਚ ਹੱਥੋਂ ਪਾਈ ਹੋਈ ਹੈ ਜਿਸ ਦੌਰਾਨ ਮ੍ਰਿਤਕ ਦੀ ਪਤਨੀ ਤੇ ਵੱਲੋਂ ਘਰ ਦੇ ਵਿੱਚ ਪਿਆ ਕੋਟਨਾ ਉਸ ਦੇ ਸਿਰ ਦੇ ਵਿੱਚ ਮਾਰਿਆ ਗਿਆ ਜਿਸ ਦੌਰਾਨ ਕੀ ਸ਼ਖਸ ਦੀ ਮੌਤ ਹੋ ਗਈ ਫਿਲਹਾਲ ਮਰੇ ਤੱਕ ਦੀ ਪਤਨੀ ਗਿਆਨਕੌਰ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੀ ਕੱਲ ਇੱਕ ਬਹੁਤ ਮੰਦਪਾ ਕੀ ਖਬਰ ਔਰ ਇੱਕ ਘਟਨਾ ਹੋਈ ਸੀ ਜਿਹਦੇ ਵਿੱਚ ਇੱਕ 60 ਸਾਲ ਦਾ ਬਜ਼ੁਰਗ ਬਾਏ ਦਾ ਨੇਮ ਆਫ ਪਿਆਰਾ ਸਿੰਘ son of ਗੁਰਦੀਪ ਸਿੰਘ ਦਾ ਮਰਡਰ ਰਿਪੋਰਟ ਹੋਇਆ ਸੀ ਪਿੰਡ ਟਾਪ ਸ਼ੇਰ ਸਿੰਘ ਵਾਲਾ ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਤੇ ਬਹੁਤ ਹੀ ਸਾਇੰਟਿਫਿਕ ਤੇ ਟੈਕਨੀਕਲ ਤਰੀਕੇ ਨਾਲ इनवैसिगेन की जिमें समे मिली तो सारे सीनियर अफसर मौके पर पहुंचे डॉग स्कॉड भी पहुंचा फोरेंसिक टीम भी उत्थे पहुंची ते team, SPD, uh, DSPD, uh, uh, वाक वाक दे ऑल माई टीम विच वॉज लैड बाय एस पी डी जसमीत सिंह जी इनकलूडिंग डी एस पी डी डी एस पी सब डिविजन और एस एच ओ सादिक और इंचार्ज सीआईए इन्होंख टीम ने बहुत मेहनत करते हुए पूरे केस की गुत्थी जी है कल शाम तक सुलझा ली ਇਸ ਕੇਸ ਚ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਐਫ ਆਈ ਆਰ ਨੰਬਰ 54 ਅੰਡਰ ਸੈਕਸ਼ਨ 103 ਸਬਸੈਕਸ਼ਨ 3 ਉਬਲੀਗ 5 ਪੀਐਸ ਸਾਦਿਕ ਔਰ ਫਾਈਨਲੀ ਸ਼ਾਮ ਤੱਕ ਇਨ ਲੈਸ ਥੈਨ ਇਨ ਫੈਕਟ ਆਈ ਊਡ ਸੇ ਨਾਟ ਈਵਨ 24 ਆਰਸ ਬਲਕਿ ਅਸੀਂ 12 ਘੰਟਿਆਂ ਚ ਜਿਹੜੀ ਮੇਨ ਕਲਪਰੇਟ ਸੀ ਉਹਨੂੰ ਅਸੀਂ ਆਈਡੈਂਟੀਫਾਈ ਕਰ ਲਿਆ ਅਨਫੋਰਚਨਟਲੀ ਇਹ ਜਿਹੜਾ ਡਿਸੀਜ਼ ਸੀ ਹੀ ਵਾਸ ਮਰਡਰਡ ਬਾਈ ਹਿਸ ਓਨ ਵਾਈਫ ਜਿਹੜੀ ਗਿਆਨਕੌਰ ਉਹਨੇ ਹੀ ਇਹਦਾ ਮਰਡਰ ਕੀਤਾ ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਜਿਹੜਾ ਡਿਸੀਜ਼ਡ ਸੀ ਇਹ ਇਹ ਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ ਤੇ ਉਹਨੇ ਕੱਲ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਲੇਡੀ ਸੀ ਗਿਆਨਕੌਰ ਨੇ ਆਪਣੀਆਂ ਬੇਟੀਆਂ ਨੂੰ ਬਚਾਉਣ ਵਾਸਤੇ ਉਹਤੇ ਹਾਰ ਕੀਤਾ ਔਰ ਉਸ ਇੱਕ ਇੰਜਰੀ ਦੀ ਵਜ੍ਹਾ ਸੇ ਹੀ ਬਲੱਡ ਟੂ ਡੈਥ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ ਕਿਤਾ ਗਿਆ ਇੱਕ ਮਰਡਰ ਸੀ ਉਹਨਾਂ ਨੂੰ ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਿਕਲ ਕੇ ਆਈਆਂ ਸੋ ਦ ਲੇਡੀ ਹੈਜ਼ ਬੀਨ ਅਰੈਸਟਡ ਕਿਸ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ ਇਹ ਜਿਹੜਾ ਜੀ ਘਰੇ ਜਿਹੜਾ ਘੋਟਨਾ ਜਿਹਨੂੰ ਅਸੀਂ ਕਹਿੰਦੇ ਆ ਉਹਦੇ ਨਾਲ ਹੀ ਵਾਰ ਕੀਤਾ ਔਰ ਇਹ ਕੋਈ ਪ੍ਰੀ ਮੈਡੀਟੇਟਿਡ ਕੋਈ ਮਰਡਰ ਨਹੀਂ ਸੀ ਇਹਨੂੰ ਅਸੀਂ ਕ੍ਰਾਈਮ ਆਫ ਪੈਸ਼ਨ ਸੀ ਕਹਿ ਸਕਦੇ ਹਾਂ एफेटिक अज्ञात व्यक्ति ਦਾ ਵੀ ਨਾਮ ਦੱਮਲ ਹੈ ਜੀ ਇਨੀਸ਼ੀਅਲੀ ਇਨੀਸ਼ੀਅਲੀ ਜਦੋਂ ਅਸੀਂ ਐਫ ਆਈ ਆਰ ਦਿੰਦੇ ਹਾਂ ਦੇਖਿਓ ਇਹ ਟਾਈਮ ਬਾਉਂਡ ਹੁੰਦਾ ਹੈ ਸਾਰਾ ਕੁਝ ਐਸ ਪਰ ਦਾ ਨਿਊ ਲਾਜ਼ ਤਾਂ ਇਨੀਸ਼ੀਅਲੀ ਜਦੋਂ ਅਸੀਂ ਐਫ ਆਈ ਆਰ ਦਿੱਤੀ ਤੇ ਸਾਡੇ ਕੋਲ ਇਹੀ ਇਨਫੋਰਮੇਸ਼ਨ ਸੀ ਕਿ ਇਹ ਕੱਲੇ ਨਹੀਂ ਸੀ ਇਹਨਾਂ ਦੇ ਕੋਲ ਹੋਰ ਸੀ ਬਟ ਐਸ ਆਫ ਨਾਓ ਇਹ ਕੋਈ ਗੱਲ ਇਹਦੀ ਤਸਦੀਕ ਨਹੀਂ ਹੋਈ ਅਗਰ ਹੋਗੀ ਤਾਂ देन ਵੀ ਵਿਲ ਲੈਕਚਰ

ਸੋ ਮਦਰ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਫਿਰ ਇਹਨਾਂ ਦਾ ਉਥਮ-ਗੁਥਮ ਹੋਇਆ ਤਾਂ ਫਿਰ ਇਹ ਉਸ ਇੱਕ ਕਸਫਲ ਚ ਇੱਕ ਕ੍ਰਾਈਮ ਆਫ ਪੈਸ਼ਨ ਹੋਇਆ ਤੇ ਉਹ ਫਿਰ ਜਿਹੜਾ ਉਹਦੇ ਹੱਥ ਆਇਆ ਉਹਨੇ ਆਪਣੇ ਆਪ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬੇਟੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਿਰਤੇ ਵਾਰ ਹੋਇਆ ਸਭ ਪਿੰਡ ਪਿੰਡੋ ਵੀ ਵੈਰੀਫਾਈ ਹੋਇਆ ਔਰ ਫਾਈਨਲੀ ਮਲਟੀਪਲ ਅਕਿਊਜ਼ਡ ਰਾਉਂਡ ਅਪ ਹੋਏ ਕੱਲ ਸ਼ਾਮ ਤੱਕ ਔਰ ਉਹ ਸਾਰੇ ਹੀ ਜਿਹੜੇ ਸਸਪੈਕਟ ਸੀ ਅਸੀਂ ਉਹਨੂੰ ਵੈਰੀਫਾਈ ਕੀਤਾ ਕੜੀ ਤੋਂ ਕੜੀ ਅਸੀਂ ਜੋੜੀ ਹੈ ਔਰ ਫਿਰ ਇਹਨਾਂ ਦੇ ਵਰਜਨਸ ਨੂੰ ਜਦੋਂ ਅਸੀਂ ਮੈਚ ਕੀਤਾ ਤੇ ਫਾਈਨਲੀ ਇਹ ਗੱਲ ਨਿਕਲ ਕੇ ਆਈ ਇਹਦੇ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਕਿਉਂਕਿ ਇਹਦੇ ਵਿੱਚ ਛੋਟੇ ਬੱਚੇ ਇਨਵੋਲਡ ਹੈਗੇ ਸੋ ਵੀ ਵਾਂਟਡ ਟੂ ਬੀ ਐਕਸਟ੍ਰੀਮਲੀ ਸ਼ੋਰਨ ਬਿਫੋਰ ਮੇਕਿੰਗ ਅ ਡਿਸੀਜ ਬੱਚੇ ਮਾਈਨਰ ਹੈ ਜੀ ਜੀ ਦੋਨੋਂ ਮਾਈਨਰ ਹੈ ਜੀ ਹੁਣ ਕਿ ਕਿਸ ਦਾ ਅਧਿਕਾਰ ਵੀ ਦੇਖਿਏ ਵੀ ਆਰ ਐਜ਼ ਆਫ ਨਾਓ ਸੋ ਵੀ ਹੈਵ ਪ੍ਰੇਸਡ ਦਿਸ ਕੇਸ ਔਰ ਪ੍ਰੋਪਰ ਲੀਗਲ opinion ਲੈ ਕੇ ਅਸੀਂ ਇਹਨੂੰ ਜਿਹੜੀ ਸਹੀ ਗੱਲ ਹੋਈ ਹੈ ਉਹੀ ਅਸੀਂ ਮਿਸਲ ਤੇ ਲਾਵਾਂਗੇ ਜੀ ਕਿ ਜਿਹੜੀ ਮਦਰ ਹੈਗੀ ਉਹਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ ਗੁੱਥਮ ਗੁੱਥਾ ਹੋਰ ਉਸਮੇ ਇੱਕ ਇਹ ਇੱਕ ਅਟੈਕ ਹੋਇਆ ਸੋ ਵੀ ਵਿਲ ਇਨਸ਼ੋਰ ਕਿ ਜਸਟਿਸ ਇਸ ਸਰ ਪੁਲਿਸ ਵਿਲ ਟਰਾਈ देयर बेस्ट